ਹਰ ਸਾਲ ਯੂਪੀ ਦੇ ਰਾਏਬਰੇਲੀ ਤੋਂ ਨਾ ਇਹ ਤੀਆਂ ਦੇ ਟਾਈਮ ਤੇ ਲੁਧਿਆਣੇ ਬਿਸਕੁਟ ਬਣਾਉਣ ਆਉਂਦੇ ਨੇ। ਕੋਠੇ ਤੇ ਸਬਜ਼ੀਆਂ ਬੀਜਣ ਲਈ ਅੱਜ ਮਿੱਟੀ ਤੇ ਖਾਦ ਮੰਗਾਈ ਹੋਈ ਸੀਗੀ। ਡਰੰਮ ਹਰੇ ਮੇਰੇ ਆਉਣੇ ਨੇ ਜਿਨ੍ਹਾਂ 'ਚ ਸਬਜ਼ੀ ਬੀਜਣੀ ਹੈ ਤੇ ਅੱਜ ਕੰਮ ਬਹੁਤ ਕੀਤਾ, ਪਹੁੰਚ ਗਿਆ ਬਿਸਕੁਟ ਬਣਵਾਉਣ ਦੇ ਲਈ। ਆ ਇਹਨਾਂ ਦੀ ਰੇਟ ਲਿਸਟ ਚੈੱਕ ਕਰ ਲਓ ਕੀ ਕੀ ਪੈਂਦਾ। ਮੈਂ ਡੀਮਾਰਟ ਤੋਂ ਚੀਨੀ ਲਿਆਇਆ ਸੀਗਾ, ਉਹ ਮੋਟੀ ਚੀਨੀ ਆ। ਬਿਸਕੁਟ ਵਾਲਾ ਕਹਿੰਦਾ ਪਤਲੀ ਚੀਨੀ ਲੈ ਕੇ ਆ। ਹੁਣ ਆ ਗਿਆ ਮੈਂ ਬਾਈ ਕੋਲੇ, ਇਹ ਫ੍ਰੀ 'ਚ ਦੇ ਦਿੰਦਾ ਵਾ ਜੇ ਬਿਸਕੁਟਾਂ ਦੇ ਲਈ ਤੁਹਾਨੂੰ ਚੀਨੀ ਚਾਹੀਦੀ ਹੋਵੇ। ਆ ਬਾਈ ਆ, ਤੁਸੀਂ ਵੀ ਲੈ ਸਕਦੇ ਹੋ ਹਨਾ, ਫ੍ਰੀ ਆ ਨਾ। ਆ ਬੂਰਾ ਖੰਡ, ਬੂਰਾ ਖੰਡ ਲੈ ਕੇ ਜਾਣੀ ਆ ਹੁਣ। ਚੀਨੀ ਮੇਰੇ ਵਾਲੀ ਨਾ ਮੋਟੀ ਸੀਗੀ, ਮਜ਼ਾਕ ਕਰਦਾ, ਇਹ ਫ੍ਰੀ 'ਚ ਟੌਫੀ ਵੀ ਨਹੀਂ ਦਿੰਦਾ ਬਾਈ। ਬੂਰਾ ਖੰਡ ਕਹਿੰਦਾ ਜਲਦੀ ਆਟੇ 'ਚ ਘੁਲ ਜਾਂਦੀ ਆ, ਲਿਜਾ ਕੇ ਉਹਨੂੰ ਦਿੱਤੀ ਬੂਰਾ ਖੰਡ। ਤੇ ਆਹ ਬਾਈ ਆਟਾ ਜਿਹਾ ਘੋਲਦਾ ਹੁੰਦਾ, ਪੂਰਾ ਮਸਾਲਾ ਤਿਆਰ ਕਰਦਾ ਇਹਦਾ। ਤੇ ਇੱਧਰ ਆ ਸਾਂਚੇ ਜਿਹੇ ਚੋਂ ਕੱਢ ਕੱਢ ਕੇ ਪਾਈ ਜਾਂਦਾ ਹੁੰਦਾ ਤੇ ਪਰਲੇ ਪਾਸੇ ਉਹ ਸੇਕ ਕੇ ਕੱਢਦਾ। ਪ੍ਰਵਾਸੀ ਕੋਈ ਇੱਥੇ ਪੰਜਾਬ ਦੇ ਵਿੱਚ ਪਿਛਲੇ 50-100 ਸਾਲਾਂ ਤੋਂ ਰਹਿੰਦੇ ਨੇ ਤੇ ਇਹਨਾਂ ਨੂੰ ਸਾਰੇ ਤਿਉਹਾਰਾਂ ਦਾ ਪਤਾ ਵਾ। ਇਹ ਬਿਲਕੁਲ ਤੀਆਂ ਦੇ ਟਾਈਮ ਤੇ ਆ ਜਾਂਦੇ ਨੇ ਤੇ ਸੰਧਾਰਾ ਤਿਆਰ ਕਰਦੇ ਨੇ, ਲੋਕੀ ਸੰਧਾਰਾ ਲੈ ਕੇ ਜਾਂਦੇ। ਇੱਥੇ ਬਜ਼ੁਰਗ ਆਪਦੇ ਪੀਪੇ ਲੈ ਕੇ ਆਏ ਹੁੰਦੇ ਆ।
ਨੀ ਲੰਮੇ ਚੀਰ ਕੇ ਪੈਂਡੇ ਆਇਆ।